Lawrence ਪੇਸ਼ ਹੋਇਆ, Lawrence ਨੇ ਮੂੰਹ ਤੇ ਹੱਥ ਰੱਖ ਲਿਆ, ਕਹਿੰਦਾ ਮੈਂ ਬੋਲਣਾ ਨਹੀਂ, ਮੇਰਾ ਵਰਤ ਹੈ। ਕਾਤਲ ਇਨਸਾਨੀਅਤ ਦੇ ਹੋ, ਡਰਾਮੇ ਵਰਤ ਰੱਖਣ ਦੇ ਕਰਦੇ ਹੋ। Lawrence ਤੁਹਾਡੇ ਸਾਹਮਣੇ ਇੱਕ ਸਰਕਾਰੀ ਗੁੰਡਾ ਬਣ ਕੇ ਕਿਵੇਂ ਸਾਡੇ ਕਾਨੂੰਨ ਨੂੰ ਟਿੱਚ ਕਰਕੇ ਜਾਣ ਰਿਹਾ ਹੈ। ਜਿਹੜਾ ਉਹ ਕਪਿਲ ਪੰਡਤ, ਇੱਕ ਸਚਿਨ ਬਿਸ਼ਨੋਈ ਹੈ ਜਿਹੜਾ ਆਪਣੇ ਜਿਹਨੂੰ ਕਹਿੰਦੇ ਨੇ, ਤੇ ਇੱਕ ਜੱਗੂ, ਤਿੰਨਾਂ ਦਾ ਇਹ ਨਹੀਂ ਸੀ ਪਤਾ ਹੋਇਆ ਕਿਹੜੀ ਜੇਲ੍ਹ 'ਚ ਤਿੰਨੇ ਐਤਕੀ ਪੇਸ਼ੀ ਉਹ ਪੇਸ਼ ਹੀ ਨਹੀਂ ਹੋਏ। ਇਕੱਲਾ Lawrence ਪੰਜ ਕਰੋੜ ਤੋਂ ਵੱਧ ਦੀ ਆਮਦਨ ਮਹੀਨੇ ਦੇ ਅੰਦਰ ਬੈਠਾ ਸਿਸਟਮ ਤੋਂ ਕਮਾ ਰਿਹਾ ਹੈ ਔਰ ਸਾਡੇ ਐਨ ਆਈ ਏ ਦੀ ਦੇ ਪੋਰਟਲ ਦੇ ਉੱਤੇ ਪਿਆ, ਕਿਸੇ ਵੀਰ ਨੂੰ ਸਾਰਿਆਂ ਕੋਲੇ ਫੋਨ ਹੈ, ਕਦੇ ਚੈੱਕ ਕਰ ਲਿਓ। ਉਮੀਦ ਸੀਗੀ ਜਿਸ ਤਰ੍ਹਾਂ ਹਰੇਕ ਪੇਸ਼ੀ ਤੇ ਆਸ ਲੈ ਕੇ ਘਰੋਂ ਜਾਈਦਾ ਵੀ ਐਤਕੀ ਦੋਸ਼ੀ ਹੈ ਜਿਹੜੇ ਪੇਸ਼ ਹੋ ਜਾਣਗੇ, ਦੁਸ਼ਟ ਐਤਕੀ ਪੇਸ਼ ਹੋ ਜਾਣਗੇ, ਪਰੰਤੂ ਇਸ ਪੇਸ਼ੀ ਤੇ ਵੀ ਉਹਨਾਂ ਚੋਂ ਕੋਈ ਨਹੀਂ ਆਇਆ। ਔਰ ਵੀਸੀ ਰਾਹੀਂ ਪੱਚੀਆਂ ਚੋਂ ਬਾਈ ਪੇਸ਼ ਹੋਏ, ਤਿੰਨ ਦਾ ਹੀ ਨਹੀਂ ਪਤਾ ਕਿਹੜੀ ਜੇਲ੍ਹ 'ਚ ਨੇ, ਕਿੱਥੇ ਬੈਠੇ ਨੇ, ਉਹਨਾਂ ਨਾਲ ਸੰਪਰਕ ਹੀ ਨਹੀਂ ਹੋ ਸਕਿਆ। ਇਹ ਤਾਂ ਸਾਡੀ ਉਹਨਾਂ ਨੂੰ ਸੰਮਣ ਪ੍ਰਣਾਲੀ ਦਾ ਕਹਿ ਲਓ ਜਾਂ ਸਾਡਾ ਉਹਨਾਂ ਨੂੰ ਸੁਨੇਹਾ ਲਾਉਣ ਦਾ ਪ੍ਰਸ਼ਾਸਨ ਦਾ ਤਰੀਕਾ ਕਹਿ ਲਓ ਵੀ ਦੋ ਦੋ ਤਿੰਨ ਤਿੰਨ ਦੋਸ਼ੀ ਜਿਹੜੇ ਮੇਨ ਨੇ, ਜਿਹੜਾ ਉਹ ਕਪਿਲ ਪੰਡਤ, ਇੱਕ ਸਚਿਨ ਬਿਸ਼ਨੋਈ ਹੈ ਜਿਹੜਾ ਆਪਣੇ ਜਿਹਨੂੰ ਕਹਿੰਦੇ ਨੇ, ਤੇ ਇੱਕ ਜੱਗੂ, ਤਿੰਨਾਂ ਦਾ ਇਹ ਨਹੀਂ ਸੀ ਪਤਾ ਹੋਇਆ ਕਿਹੜੀ ਜੇਲ੍ਹ 'ਚ ਤਿੰਨੇ ਐਤਕੀ ਪੇਸ਼ੀ ਉਹ ਪੇਸ਼ ਹੀ ਨਹੀਂ ਹੋਏ। ਔਰ ਮੈਂ ਅੱਜ ਸੋਸ਼ਲ ਮੀਡੀਆ ਸਵੇਰੇ ਵੇਖ ਰਿਹਾ ਸੀ, ਉਹਦਾ ਵਕੀਲ ਬੋਲ ਰਿਹਾ ਸੀ, ਤਾਂ ਜੱਗੂ ਨੇ ਪਟੀਸ਼ਨ ਲਾਈ, ਉਹਨੂੰ ਬਠਿੰਡੇ ਜੇਲ੍ਹ 'ਚ ਖਤਰਾ ਹੈ। ਮੈਂ ਪਿਛਲੀ ਤਰੀਕ ਨੂੰ ਜੱਜ ਸਾਹਿਬ ਦੇ ਸਨਮੁਖ ਪੇਸ਼ ਵੀ ਹੋਇਆ ਸੀ, ਹੱਥ ਜੋੜ ਕੇ ਬੇਨਤੀ ਕਰੀ ਸੀ ਭੈਣ ਨੂੰ ਵੀ ਮੈਂ ਹਰ ਇੱਕ ਪੇਸ਼ੀ ਤੇ ਮੈਡਮ ਆਉਣਾ, ਮੈਂ ਹਰ ਇੱਕ ਜਗ੍ਹਾ ਤੁਹਾਨੂੰ ਮਿਲਦਾ ਨਹੀਂ ਹੈ, ਕਿਉਂਕਿ ਮੈਨੂੰ ਲੱਗਦਾ ਵੀ ਜੇ ਮੈਂ ਤੁਹਾਡੇ ਸਾਹਮਣੇ ਜਾ ਕੇ ਬੈਠਾ ਤਾਂ ਇੱਕ ਦਬਾਅ ਜਿਹਾ ਬਣਾਉਣ ਵਾਲੀ ਗੱਲ ਹੋ ਜਾਂਦੀ ਹੈ ਵੀ ਸਾਡੇ ਤੇ ਪਤਾ ਨਹੀਂ ਨਾ ਅਸੀਂ ਕੰਮ ਨਹੀਂ ਕਰਦੇ। ਪਰੰਤੂ ਮੈਂ ਤੁਹਾਡਾ ਸਤਿਕਾਰ ਕਰਦਾ ਸਾਰੀ ਅਦਾਲਤ ਦਾ, ਪਰੰਤੂ ਤੁਸੀਂ ਥੋੜ੍ਹਾ ਜਿਹਾ ਖਿੱਚੋ ਜ਼ਰੂਰ ਇਹਨਾਂ ਨੂੰ। ਮੈਂ ਇੰਨੀ ਕੁ ਬੇਨਤੀ ਕਰਕੇ ਆਇਆ ਸੀਗਾ ਵੀ ਜੇ ਇਸੇ ਤਰ੍ਹਾਂ ਹੀ ਦੋਸ਼ੀਆਂ ਦੀਆਂ ਮਨਮਰਜ਼ੀਆਂ ਚੱਲਦੀਆਂ ਰਹੀਆਂ, ਉਹ ਮਨਮਰਜ਼ੀ ਨਾਲ ਪੇਸ਼ੀਆਂ ਤੇ ਪੇਸ਼ ਹੁੰਦੇ ਰਹੇ, ਤਾਂ ਜਸਟਿਸ ਨੂੰ ਬਹੁਤ ਦੇਰ ਹੋ ਜਾਣੀ। ਪਹਿਲਾਂ ਹੀ ਬਹੁਤ ਲੇਟ ਹੈ, ਡੇਢ ਸਾਲ ਹੋ ਗਿਆ ਤਾਂ ਹਾਲੇ ਤੱਕ ਅਸੀਂ ਕੇਸ ਤੇ ਚਾਰਜ ਫਰੇਮ ਹੀ ਨਹੀਂ ਕਰ ਸਕੇ, ਤਾਂ ਸੁਣਵਾਈ ਹੋਣੀ ਤਾਂ ਬਹੁਤ ਦੂਰ ਦੀ ਗੱਲ।
ਆ ਜਿਹੜਾ Lawrence ਪੇਸ਼ ਹੋਇਆ, Lawrence ਨੇ ਮੂੰਹ ਤੇ ਹੱਥ ਰੱਖ ਲਿਆ, ਕਹਿੰਦਾ ਮੈਂ ਬੋਲਣਾ ਨਹੀਂ, ਮੇਰਾ ਵਰਤ ਹੈ। ਦੱਸੋ, ਇਹੋ ਜਿਹੇ ਕ੍ਰਿਮੀਨਲ ਸਾਡੀਆਂ ਕੋਰਟਾਂ ਨੂੰ ਹਦਾਇਤਾਂ ਦਿੰਦੇ ਨੇ, ਉਹੀ ਹੋ ਗਿਆ ਨਾ, ਮੈਂ ਨਹੀਂ ਬੋਲਣਾ, ਤੁਸੀਂ ਜੋ ਪੁੱਛਣਾ ਪੁੱਛੋ, ਮੇਰਾ ਵਰਤ ਹੈ, ਮੈਂ ਬੋਲਣਾ ਨਹੀਂ। ਕਾਹਦੇ ਵਰਤ ਹੈ ਭਾਈ? ਕਾਤਲ ਇਨਸਾਨੀਅਤ ਦੇ ਹੋ, ਡਰਾਮੇ ਵਰਤ ਰੱਖਣ ਦੇ ਕਰਦੇ ਹੋ। ਬੇਦੋਸ਼ਾ ਤਾਂ ਆਪਾਂ ਜਾਨਵਰ ਨਹੀਂ ਮਾਰ ਸਕਦੇ, ਆਪਣੇ ਮਨ ਦੇ ਵਿੱਚ ਹੈ ਭੈ ਹੁੰਦੀ ਹੈ। ਤੇ ਤੁਸੀਂ ਮਾਵਾਂ ਦੇ ਪੁੱਤ, ਕਮਾਊ ਪੁੱਤ, ਸਰਕਾਰਾਂ ਦੇ ਕਮਾਊ ਪੁੱਤ, ਜਿਹੜਾ ਤੁਸੀਂ ਦੋ ਮਿੰਟਾਂ ਦੇ ਵਿੱਚ ਖਾ ਕਰਕੇ ਰੱਖ ਦਿੰਦੇ ਹੋ ਤੇ ਜੇਲ੍ਹਾਂ 'ਚ ਜਾ ਕੇ ਤੁਸੀਂ ਕਹਿੰਦੇ ਹੋ ਅਸੀਂ ਧਿਆਨ ਲਾਉਂਦੇ ਹਾਂ, ਅਸੀਂ ਵਰਤ ਰੱਖਦੇ ਹਾਂ, ਅਸੀਂ ਤਾਂ ਉਹ ਪਤਾ ਨਹੀਂ ਕੀ ਕਹਿੰਦੇ ਨੇ ਆ ਜਿਹੜੇ, ਹਾਂ, ਉਹ ਅੰਦਰ ਜਾ ਕੇ ਭਗਤ ਨੇ, ਪਤਾ ਨਹੀਂ ਕਾਹਦੇ ਨੇ, ਚਲੋ ਹੋਣਗੇ, ਉਹ ਧਰਮ ਅਗਲੇ ਦਾ ਵੱਖਰਾ ਵਿਸ਼ਾ ਹੈ। ਪਰ ਕੋਈ ਵੀ ਧਰਮ ਮੇਰੇ ਹਿਸਾਬ ਵਿੱਚ ਕਿਸੇ ਦੀ ਹੱਤਿਆ ਦੀ ਆਗਿਆ ਨਹੀਂ ਦਿੰਦਾ, ਚਾਹੇ ਕੋਈ ਵੀ ਧਰਮ ਹੋਵੇ ਦੁਨੀਆ ਦਾ। ਹਰੇਕ ਮਨੁੱਖਤਾ ਨਾਲ ਪਿਆਰ ਕਰਨਾ ਸਿਖਾਉਂਦਾ ਹੈ, ਪਰ ਕਰਦੇ ਤਾਂ ਕਤਲੇਆਮ। ਹਰੇਕ ਧਰਮ ਵੰਡ ਕੇ ਖਾਣ ਦੀ, ਕਮਾ ਕੇ ਖਾਣ ਦੀ, ਦਸਵੰਧ ਕੱਢਣ ਦੀ ਆਗਿਆ ਦਿੰਦਾ ਹੈ, ਪਰ ਤੁਸੀਂ ਤਾਂ ਖੋਹਦੇ ਹੋ। ਤਾਂ ਤੁਸੀਂ ਧਰਮੀ ਕਿਹੜੇ ਪਾਸੇ ਹੋ? ਚੱਲਣਾ ਤਾਂ ਤੁਸੀਂ ਚੌਵੀ ਘੰਟੇ ਧਰਮ ਦੇ ਉਲਟ ਹੈ। ਰਹਿੰਦੀ ਖੂੰਹਦੀ ਕਸਰ ਕੱਢਤੀ ਸਰਕਾਰ ਨੇ ਸਾਰੀ। ਸਰਕਾਰ ਤੋਂ ਅੱਜ ਮੈਨੂੰ ਛੇ ਸੱਤ ਵੀਕ ਤਾਂ ਤੁਹਾਡੇ ਸਨਮੁਖ ਹੁੰਦਿਆਂ ਹੋਏ ਜਦੋਂ ਮੈਂ ਲਾਈਵ ਹੋ ਕੇ ਬੋਲਦਾ, ਮੈਂ ਭਗਵੰਤ ਮਾਨ ਸਾਹਿਬ ਨੂੰ ਆਈ ਵਾਰ ਬੇਨਤੀ ਕਰਦਾ ਵੀ ਸ਼ਾਇਦ ਤੁਹਾਡੀ, ਤੁਸੀਂ ਹੁਣ ਵਿਧਾਨ ਸਭਾ ਦਾ ਸੈਸ਼ਨ ਬੁਲਾਈ ਬੈਠੇ ਹੋ, ਮੇਰੀ ਗੱਲ ਵੀ ਤੁਹਾਡੇ ਜ਼ਰੀਏ ਸੋਸ਼ਲ ਮੀਡੀਆ ਦੇ ਜ਼ਰੀਏ ਪਹੁੰਚਦੀ ਹੋਵੇ, ਤਾਂ ਤੁਹਾਨੂੰ ਕੀ ਫਰਕ ਪੈਂਦਾ? ਤੁਸੀਂ ਕਿਉਂ ਨਹੀਂ ਦੱਸਦੇ ਵੀ Lawrence ਨੇ ਵੀਡੀਓ ਕਿੱਥੇ ਬਣਾਈ ਹੈ, ਕਿਹੜੇ ਹਾਲਾਤਾਂ 'ਚ ਬਣਾਈ ਹੈ, ਕੀ ਮੰਤਵ ਸੀ ਉਹਦਾ? ਕਿਉਂਕਿ ਮਾਨ ਸਾਹਿਬ, ਉਸ ਚੀਜ਼ ਦਾ ਸਾਡੇ ਕੇਸ ਦੇ ਉੱਤੇ ਅਸਰ ਪੈ ਰਿਹਾ। ਸਾਡੇ ਹੱਕ 'ਚ ਕੌਣ ਖੜੂਗਾ ਜੇ ਤੁਸੀਂ ਬਦਮਾਸ਼ਾਂ ਨੂੰ ਇੰਨੀ ਪਾਵਰ ਦਿਓਗੇ ਕਿ ਤੁਹਾਡੀ ਹਾਈ ਜੇਲ੍ਹ ਦੇ ਕਸਟਡੀ ਦੇ ਵਿੱਚ ਹੋਣ ਦੇ ਬਾਵਜੂਦ ਉਹ ਬੰਦਾ ਆਪਣੀ ਵੀਡੀਓ ਬਣਾ ਜਾਂਦਾ ਹੈ? ਔਰ ਸਾਨੂੰ ਸੱਤ ਮਹੀਨੇ ਹੋ ਗਏ ਕੁਰਲਾਉਂਦਿਆਂ ਨੂੰ, ਜਦ ਕਿ ਸਟੇਟ ਨੇ ਸਾਡੇ ਨਾਲ ਖੜਨਾ ਹੁੰਦਾ ਹੈ, ਦੋਸ਼ੀਆਂ ਦੇ ਖਿਲਾਫ ਜਾਣਾ ਹੁੰਦਾ ਹੈ। ਤਾਂ ਮੈਂ ਸਰਕਾਰ ਨੂੰ ਪੁੱਛਦਾ, ਤੁਹਾਡੀ ਕੀ ਮਜਬੂਰੀ ਹੈ ਤੁਸੀਂ ਜਿਹੜਾ ਦੋਸ਼ੀਆਂ ਦੇ ਹੱਕ 'ਚ ਭੁਗਤ ਰਹੇ ਹੋ? ਤੁਸੀਂ ਇੱਕ ਨਵੰਬਰ ਨੂੰ ਖੁੱਲ੍ਹੀ ਬਹਿਸ ਦਾ ਸੱਦਾ ਦਿੱਤਾ ਹੈ। ਸਾਡੇ ਮਾਨਯੋਗ ਹੋ, ਗਾਇਕ ਭਾਈਚਾਰੇ ਚੋਂ, ਮੈਂ ਤੁਹਾਡੇ ਸਾਹਮਣੇ ਫੇਰ ਬੇਨਤੀ ਕਰਦਾ ਵੀ ਖੁੱਲ੍ਹੀ ਬਹਿਸ ਤਾਂ ਮੈਂ ਤੁਹਾਡੇ ਨਾਲ ਕੀ ਕਰ ਸਕਦਾ ਇੱਕ ਦੁਖੀ ਵਿਅਕਤੀ, ਪਰ ਮੇਰੇ ਆਹ ਸਵਾਲ ਦਾ ਜਵਾਬ ਜ਼ਰੂਰ ਦੇ ਕੇ ਜਾਇਓ। ਤੁਹਾਡੀ ਕਸਟਡੀ ਦੇ ਵਿੱਚ ਇਹ ਸ਼੍ਰੇਣੀ ਦਾ ਗੈਂਗਸਟਰ ਕਿਵੇਂ ਕਤਲ ਕਰਨ ਦੀਆਂ ਗੱਲਾਂ ਨੂੰ ਕਬੂਲਦਾ ਹੈ ਤੇ ਇੱਕ ਹੋਰ ਕਤਲ ਕਰਨ ਦੀ ਧਮਕੀ ਦਿੰਦਾ, ਕਹਿੰਦਾ ਮੂਸੇ ਵਾਲੇ ਕੋ ਮਾਰ ਦਿਆ, ਸਲਮਾਨ ਕੋ ਵੀ ਹਮ ਹੀ ਮਾਰੇਂਗੇ। ਔਰ ਤੁਹਾਡੇ ਚੈਨਲ ਤੇ ਬਹਿ ਕੇ ਕਹਿੰਦਾ, ਮੈਂ ਭਾਰਤ ਸਰਕਾਰ ਨੂੰ ਹਰੇਕ ਲਾਈਵ ਦੇ ਵਿੱਚੋਂ ਇਹ ਸਵਾਲ ਕਰਦਾ, ਤੁਸੀਂ ਐਡਵਾਈਜ਼ਰੀ ਜਾਰੀ ਕੀਤੀ ਹੈ ਭਾਰਤ ਸਰਕਾਰ ਨੇ, ਕਿਸੇ ਵੀ ਕ੍ਰਿਮੀਨਲ ਬੰਦੇ ਨੂੰ ਸੋਸ਼ਲ ਮੀਡੀਆ ਦੇ ਉੱਤੇ ਬਹਿ ਕੇ ਜਿਹਦਾ ਰਿਕਾਰਡ ਕ੍ਰਿਮੀਨਲ ਹੋਵੇ, ਦੇਸ਼ ਦੇ ਖਿਲਾਫ ਹੋਵੇ, ਉਹਦੀ ਇੰਟਰਵਿਊ ਨਹੀਂ ਕਰਨੀ। ਮੇਰੇ ਪੁੱਤ ਨੇ ਮਹਿਜ ਐਸ ਵਾਈ ਐਲ ਗਾਣਾ ਹੀ ਗਾਇਆ, ਚੌਵੀ ਘੰਟਿਆਂ ਵਿੱਚ ਤੁਸੀਂ ਬੰਦ ਕਰਤਾ। ਉਸੇ ਜੋਗਿੰਦਰ ਪਟਿਆਲ ਨੇ ਗੁਰਪਤਵੰਤ ਪੰਨੂ ਦੀ ਇੰਟਰਵਿਊ ਕੀਤੀ, ਤੁਸੀਂ ਬੰਦ ਕਰ ਦਿੱਤਾ। ਚਲੋ ਤੁਹਾਨੂੰ ਠੀਕ ਨਹੀਂ ਲੱਗੀ, ਬੰਦ ਕਰ ਦਿੱਤਾ। ਪਰ ਮੈਂ ਉਸੇ ਜ਼ਿੰਮੇਵਾਰ ਗੌਰਮੈਂਟ ਨੂੰ ਇਹ ਗੱਲ ਪੁੱਛਦਾ, ਹਾਕਮੋ, ਜਿਹੜੀ ਐਸ ਵਾਲ ਦੀ ਆਪਣੇ ਸੌਰੀ Lawrence ਦੀ ਜਿਹੜੀ ਵੀਡੀਓ ਚੱਲ ਰਹੀ ਹੈ, ਗਿਆਰਾਂ ਮਿਲੀਅਨ ਦੇ ਨੇੜੇ ਲੱਗ ਗਈ ਔਰ ਅੱਜ ਵੀ ਚੱਲ ਰਹੀ ਹੈ, ਉਹਦੀਆਂ ਰੀਲਾਂ ਬਣ ਕੇ ਚੱਲ ਰਹੀਆਂ ਸੋਸ਼ਲ ਮੀਡੀਆ ਦੇ ਉੱਤੇ, ਉਹ ਕਿਸ ਕਾਨੂੰਨ ਦੇ ਤਹਿਤ ਹੈ? ਕੀ ਤੁਸੀਂ ਦੋਵੇਂ ਸਰਕਾਰਾਂ ਨੇ ਰਲ ਕੇ Lawrence ਨੂੰ ਸਾਡੇ ਪੁੱਤਾਂ ਦੇ ਕਤਲ ਕਰਾਉਣ ਵਾਸਤੇ ਤਾਂ ਨਹੀਂ ਰੱਖ ਲਿਆ? ਇਹ ਗੱਲ ਸਾਹਮਣੇ ਆ ਰਹੀ ਹੈ। ਤੁਸੀਂ ਬੇਸ਼ੱਕ ਆਪਣੀ ਬੁੱਕਲ 'ਚ ਗੁੜ ਭੰਨੋ, ਪਰ ਅਸੀਂ ਸਮਝ ਹਾਕਮੋ ਸਭ ਕੁਝ ਰਹੇ ਹਾਂ। ਇਸ ਨੀਤੀ ਦੇ ਤਹਿਤ ਤੁਸੀਂ ਸਾਡੇ ਜਵਾਕਾਂ ਦਾ ਸ਼ਿਕਾਰ ਖੇਡ ਰਹੇ ਹੋ, ਜਿਹੜਾ ਕਿ ਥੋੜ੍ਹੀ ਜਿਹੀ ਅਣਖ ਦੇ ਨਾਲ ਥੋੜ੍ਹੀ ਜਿਹੀ ਧੌਣ ਚੱਕ ਕੇ ਜਿਉਣ ਦੀ ਕੋਸ਼ਿਸ਼ ਕਰਦਾ ਹੈ, ਤੁਸੀਂ ਉਹਦਾ ਕਿਵੇਂ ਸਿਰ ਕਲਮ ਕਰ ਰਹੇ ਹੋ? ਤੁਸੀਂ ਇਸ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਜੇ ਬਾਕੀ ਕ੍ਰਿਮੀਨਲ ਹੈ ਤਾਂ Lawrence ਕ੍ਰਿਮੀਨਲ ਕਿਉਂ ਨਹੀਂ ਹੈ? ਤੁਸੀਂ Lawrence ਦੇ ਧੜੇ ਨੂੰ ਰੱਜ ਕੇ ਹਵਾ ਦੇ ਰਹੇ ਹੋ। ਇਸ ਗੱਲ ਦਾ ਨਤੀਜਾ ਤੁਸੀਂ ਇਲੈਕਸ਼ਨ ਦੇ ਵਿੱਚ ਭੁਗਤੋਗੇ। ਤੁਸੀਂ ਇੰਨੇ ਲੋਕ ਚੱਲ ਕੇ ਆਏ ਹੋ, ਮੈਂ ਤੁਹਾਡੇ ਚਰਨਾਂ ਦੇ ਵਿੱਚ ਸਾਰੇ ਬੇਨਤੀ ਕਰਦਾ ਕਿ ਦੁੱਖ ਮਨਾਉਣਾ ਛੱਡ ਦਿਓ। ਆਪਾਂ ਬੱਚਾ ਗਵਾ ਲਿਆ, ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਿਆ, ਆਪਾਂ ਨੂੰ ਨਹੀਂ ਮਿਲਣਾ ਦੁਬਾਰੇ ਮੁੜ ਕੇ। ਪਰੰਤੂ ਆਹ ਸਾਡੇ ਬੱਚਿਆਂ ਦਾ ਸ਼ਿਕਾਰ ਖੇਡਣ ਵਾਲੇ ਲੋਕਾਂ ਦੀ ਪਛਾਣ ਰੱਖਿਓ। ਮੈਂ ਨਹੀਂ ਕਹਿੰਦਾ ਕਿਸੇ ਦਲ ਦੀ ਹਮਾਇਤ ਕਰਦਾ, ਕਿਸੇ ਦਾ ਮੈਂ ਵਿਰੋਧ ਕਰਦਾ, ਮੈਨੂੰ ਨਹੀਂ ਪਤਾ ਕੌਣ ਹੈ ਕੀ ਹੈ, ਪਰੰਤੂ ਆਹ ਲੋਕ ਕਰ ਰਹੇ ਨੇ ਤੁਹਾਡੇ ਸਾਹਮਣੇ ਜਿੰਨੀਆਂ ਮੈਂ ਗੱਲਾਂ ਦੱਸੀਆਂ ਨੇ। Lawrence ਤੁਹਾਡੇ ਸਾਹਮਣੇ ਇੱਕ ਸਰਕਾਰੀ ਗੁੰਡਾ ਬਣ ਕੇ ਕਿਵੇਂ ਸਾਡੇ ਕਾਨੂੰਨ ਨੂੰ ਟਿੱਚ ਕਰਕੇ ਜਾਣ ਰਿਹਾ ਹੈ। ਦਿਨ ਪਰ ਦਿਨ ਕਤਲ ਤੇ ਕਤਲ, ਕਤਲ ਤੇ ਕਤਲ, ਸਿੰਗਲ ਕਤਲ ਤਾਂ ਪੰਜਾਬ ਦੇ ਵਿੱਚ ਹੋਣੋਂ ਹੀ ਹਟ ਗਏ, ਡਬਲ ਮਰਡਰ, ਟ੍ਰਿਪਲ ਮਰਡਰ, ਦੇਖੋ ਜਲੰਧਰ ਦੀਆਂ ਘਟਨਾਵਾਂ, ਦੇਖੋ ਖਰੜ ਦੀਆਂ ਘਟਨਾਵਾਂ। ਅਸੀਂ ਇੰਨੇ ਉਤੇਜਿਤ ਹੋ ਗਏ ਹੈ, ਸਾਡੀਆਂ ਨਿੱਕੀਆਂ ਮੋਟੀਆਂ ਪ੍ਰੋਬਲਮਾਂ, ਛੋਟੇ ਮੋਟੇ ਮੀਆਂ ਬੀਵੀ ਦੇ ਝਗੜੇ ਸਾਨੂੰ ਕਤਲ ਤੋਂ ਥੱਲੇ ਕੋਈ ਸਜ਼ਾ ਹੀ ਪਸੰਦ ਨਹੀਂ।
ਵੱਡੇ ਵੱਡੇ ਰੌਲੇ ਅਦਾਲਤਾਂ 'ਚ, ਕੋਰਟਾਂ 'ਚ, ਪੰਚਾਇਤਾਂ ਦੇ ਸਮੂਹਾਂ ਦੇ ਵਿੱਚ ਬਹਿ ਕੇ ਨਿਬੇੜ ਲਏ ਜਾਂਦੇ ਸੀ, ਪਰ ਹੁਣ ਤਾਂ ਪੰਜਾਬ ਦਾ ਸਿਸਟਮ ਇੰਨਾ ਗੰਧਲ ਗਿਆ ਕਿ ਮੇਰੀ ਤੁਹਾਡੇ ਨਾਲ ਮਾੜੀ ਜਿਹੀ ਅੱਖ ਮੈਲੀ ਹੋਈ ਨਹੀਂ, ਮੈਂ ਵਿਦੇਸ਼ ਜਾਊਂਗਾ, ਮੇਰਾ ਤਾਂ ਹਜ਼ਾਰ ਡਾਲਰ ਹੀ ਲੱਗਣਾ, ਮੈਂ ਕਹਿ ਦੂੰਗਾ ਫੜ ਪਿਸਤੌਲ ਤੇ ਜਾ ਕੇ ਤਿੰਨੇ ਮਾਰੇ। ਕਿਉਂ ਮਾਰੇ ਹੈ? ਕਿਉਂਕਿ ਸਾਡੇ ਕਾਨੂੰਨ ਦਾ ਡਰ ਹੈ ਨਹੀਂ, ਕਤਲ ਦੀ ਸਜ਼ਾ ਹੈ ਨਹੀਂ। ਇੱਕ ਕਤਲ ਕਰਨ ਤੋਂ ਮਗਰੋਂ ਦੋਸ਼ੀ ਡੀਸੀ ਵਰਗੀ ਫੀਲਿੰਗ ਲੈਣ ਲੱਗ ਜਾਂਦਾ ਹੈ, ਮੈਂ ਤਿੰਨ ਮਾਰ ਕੇ ਆਇਆ, ਫਿਰ ਚਾਰ ਬੰਦੇ ਰੱਖ ਲੈਂਦਾ, ਫਿਰ ਮੋਟੇ-ਮੋਟੇ ਦੁਕਾਨਦਾਰ, ਮੋਟੇ-ਮੋਟੇ ਸੁਨਿਆਰ ਜਿਹੜੇ ਕੋਈ ਚਾਰ ਪੈਸੇ ਚੰਗੇ ਅਰਨਿੰਗ ਕਰਦੇ ਆ, ਉਹਨਾਂ ਦੀ ਲਿਸਟ ਬਣਾ ਲੈਂਦੇ ਆ ਤੇ ਜੇਲ੍ਹਾਂ ਦੇ ਵਿੱਚ ਕਾਨੂੰਨੀ ਸਹਾਇਤਾ ਉੱਚ ਦਰਜੇ ਦੀ ਹਾਸਲ ਕਰ ਲੈਂਦੇ। ਜਿਹੜੀ ਕਾਨੂੰਨੀ ਸਹਾਇਤਾ ਮੈਨੂੰ ਦਰ-ਦਰ ਭਟਕਦੇ ਨੂੰ ਡੇਢ ਸਾਲ ਹੋ ਗਿਆ ਨਹੀਂ ਮਿਲਿਆ, ਮੈਂ ਹਾਲੇ ਤੱਕ ਸਾਰੇ ਦੋਸ਼ੀ ਅਦਾਲਤ ਦੀ ਦੇਹਲੀ ਤੱਕ ਨਹੀਂ ਲਿਆ ਸਕਿਆ, ਪਰੰਤੂ ਉਹ ਦੋਸ਼ੀ ਜੋ ਇਸ ਸ਼੍ਰੇਣੀ ਦੇ ਗੈਂਗਸਟਰ ਸਾਡੀਆਂ ਸਰਕਾਰਾਂ ਦੀ, ਸਾਡੇ ਲੀਡਰਾਂ ਦੀ ਵਜ੍ਹਾ ਦੇ ਨਾਲ ਸਾਡੇ ਉੱਤੇ ਰਾਜ ਕਰਦੇ ਆ। ਭਰਾਵੋ, ਕੱਲਾ Lawrence ਪੰਜ ਕਰੋੜ ਤੋਂ ਵੱਧ ਦੀ ਆਮਦਨ ਮਹੀਨੇ ਦੇ ਅੰਦਰ ਬੈਠਾ ਸਿਸਟਮ ਤੋਂ ਕਮਾ ਰਿਹਾ ਔਰ ਸਾਡੇ ਐਨ ਆਈ ਦੀ ਦੇ ਪੋਰਟਲ ਦੇ ਉੱਤੇ ਪਿਆ, ਕਿਸੇ ਵੀਰ ਨੂੰ ਸਾਰਿਆਂ ਕੋਲੇ ਫੋਨ ਹੈ, ਕਦੇ ਚੈੱਕ ਕਰ ਲਿਓ। ਬਾਈ ਨੇ ਫਰਮਾਂ ਦੇ ਨਾਮ ਲਿਖਿਆ, ਕਿਹੜਾ ਬੰਦਾ ਪੰਦਰਾਂ ਲੱਖ ਦੇ ਰਿਹਾ, ਕਿਹੜਾ ਦਸ ਦੇ ਰਿਹਾ, ਕਿਹੜਾ ਪੰਜ ਦੇ ਰਿਹਾ, ਹਰੇਕ ਬੰਦੇ ਤੋਂ ਪੈਸਾ ਲੈ ਰਿਹਾ ਅੰਦਰ। ਕਿਵੇਂ ਲੈ ਰਿਹਾ ਭਾਈ? ਜੇ ਸਾਡਾ ਸਿਸਟਮ ਮਿਲਿਆ ਹੋਇਆ ਫੇਰ ਹੀ ਲੈ ਰਿਹਾ ਨਾ। ਤਾਂ ਤੁਹਾਡੇ ਸਾਹਮਣੇ ਇਲੈਕਸ਼ਨ ਆ ਰਹੇ ਨੇ, ਆਪਾਂ ਕੋਈ ਲੀਡਰ ਨਹੀਂ ਹੈ, ਕੁਛ ਨਹੀਂ ਹੈ, ਪਰੰਤੂ ਇਹ ਗੱਲ ਧਿਆਨ 'ਚ ਰੱਖਿਓ, ਜੇ ਆਪਦੇ ਭਰਾਵਾਂ ਦੀ ਰੱਖਿਆ ਕਰਨੀ ਚਾਹੁੰਦੇ ਹੋ, ਇਹੋ ਜਿਹੇ ਲੋਕਾਂ ਨੂੰ ਮੂੰਹ ਨਾ ਲਾਇਓ ਜਿਹੜੇ ਲੋਕ ਤੁਹਾਡੇ ਘਰਾਂ ਦੇ ਵਿੱਚ ਸੱਥਰ ਵਿਛਾਉਣ ਦੇ ਵਿੱਚ ਕਾਬਲ ਸ਼ਾਮਲ ਨੇ, ਸਿੱਧੇ ਨਹੀਂ ਅਸਿੱਧੇ ਰੂਪ ਦੇ ਵਿੱਚ। ਇਹੀ ਕਾਰਨ ਹੈ ਕਿ ਮੈਂ ਡੇਢ ਸਾਲ ਹੋ ਗਿਆ, ਮੈਨੂੰ ਹਾਲੇ ਤੱਕ ਇਹੀ ਨਹੀਂ ਪਤਾ ਲੱਗਿਆ ਵੀ ਸਾਡੇ ਕਨਸਪੀਰੇਟਰ ਕੌਣ ਨੇ। ਅਸੀਂ ਚਲਾਈ ਜਾਂਦੇ ਹਾਂ, ਸਾਡੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ। ਕੇਵਲ ਤੇ ਕੇਵਲ ਉਹੀ ਬੰਦੇ ਦੋਸ਼ੀ ਮੰਨੇ ਜਾ ਰਹੇ ਨੇ ਜਿਨ੍ਹਾਂ ਨੇ ਗੋਲੀਆਂ ਚਲਾਤੀਆਂ ਸੀ, ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ ਹੈ, ਸਾਡੀ ਕਿਸੇ ਨਾਲ ਰੰਜਿਸ਼ ਨਹੀਂ ਹੈ, ਫਿਰ ਵੀ ਨਹੀਂ ਦੱਸਿਆ ਜਾ ਰਿਹਾ ਕਿ ਕੀ ਹੋਇਆ, ਕਾਹਤੋਂ ਮਰਵਾਇਆ। ਅਸੀਂ ਜਿਹੜੇ ਫੀਲਡ ਦੇ ਵਿੱਚ ਕੰਮ ਕਰਦੇ ਸੀ, ਅਸੀਂ ਟੌਪ ਦੇ ਉੱਤੇ ਸੀ। ਅਸੀਂ ਆਈ ਵਾਰ ਵਿਲਕਦੇ ਹਾਂ, ਸਾਡਾ ਮੁਕਾਬਲਾ ਕਿਹਦੇ ਨਾਲ ਸੀ, ਸਾਡੇ ਤੋਂ ਜੈਲਸੀ ਕਿਹਨੂੰ ਸੀ? ਸਾਡੀ ਗੱਲ ਤਾਂ ਸੁਣ ਲਓ, ਸਾਡੇ ਕਹੇ ਬੰਦੇ ਇਨਵੈਸਟੀਗੇਸ਼ਨ ਸ਼ਾਮਲ ਤਾਂ ਕਰ ਲਓ, ਪਰ ਲਾਰੇ ਤੇ ਲਾਰਾ, ਲਾਰੇ ਤੇ ਲਾਰਾ। ਜਿਹੜੇ ਸ਼ਾਮਲ ਕੀਤੇ ਨੇ, ਜਿਨ੍ਹਾਂ ਨੇ ਗੋਲੀਆਂ ਨਾਲ ਮੇਰੇ ਪੁੱਤ ਨੂੰ ਜਮਾਂ ਛਲਨੀ ਕੀਤਾ, ਉਹ ਮਰਜ਼ੀ ਦੇ ਨਾਲ ਜਿੱਦੇ ਜੀ ਕਰਦਾ ਪਿੱਛੇ ਤੇ ਆਉਂਦੇ ਆ, ਜਿੱਦੇ ਜੀ ਕਰਦਾ ਨਹੀਂ ਆਉਂਦੇ। ਜੇ ਜੀ ਕਰਦਾ ਬੋਲ ਪੈਂਦੇ ਆ, ਹਾਜ਼ਰੀ ਲਵਾ ਦਿੰਦੇ ਆ, ਜੇ ਜੀ ਕਰਦਾ ਤਾਂ ਨਹੀਂ ਬੋਲਦੇ। ਕਿ ਮੇਰੇ ਦੇਸ਼ ਦਾ ਵਿਧਾਨ ਇਸ ਤਰ੍ਹਾਂ ਹੀ ਚੱਲੂਗਾ? ਅਸੀਂ ਪੀੜਤ ਲੋਕ ਇੰਨੇ ਹਤਾਸ਼ ਹੋ ਕੇ ਅਦਾਲਤਾਂ ਦੇ ਵਿੱਚੋਂ ਮੁੜਾਂਗੇ? ਇਹ ਸਾਡੇ ਪ੍ਰਸ਼ਾਸਨ ਦਾ, ਇਹ ਸਾਡੇ ਸਿਸਟਮ ਦਾ ਹਾਲ ਹੈ।
ਕੀ ਕਰੀਏ? ਕੀ ਧਰਨਾ ਮੁਜ਼ਾਹਰਾ ਹੱਕ ਹੈ? ਸੜਕ ਮੈਂ ਰੋਕ ਕੇ ਬਹਿ ਜਾਂਦਾ ਉੱਥੇ, ਕੀ ਇਹਨਾਂ ਗੱਲਾਂ ਦਾ ਹੱਲ ਹੈ? ਜਿਨ੍ਹਾਂ ਲੋਕਾਂ ਨਾਲ ਮੇਰਾ ਵਿਰੋਧ ਨਹੀਂ, ਉਹਨਾਂ ਨੂੰ ਮੈਂ ਤੰਗ ਕਰਨ ਲੱਗ ਜੂ ਉੱਥੇ ਜਾ ਕੇ। ਇਸ ਕਰਕੇ ਮੇਰੀ ਆਤਮਾ ਨਹੀਂ ਮੰਨਦੀ ਸੀ, ਇਸ ਕਰਕੇ ਮੈਂ ਧਰਨੇ ਵਾਲੀ ਰਾਜਨੀਤੀ ਦੇ ਵਿੱਚ ਪਿਆ ਨਹੀਂ ਸੀ। ਮੈਂ ਕਹਿੰਦਾ ਜੇਕਰ ਤੁਹਾਨੂੰ ਮੇਰੀ ਕਹੀ ਹੋਈ ਗੱਲ ਨਹੀਂ ਸਮਝ ਆਉਂਦੀ ਤਾਂ ਮੈਂ ਤੁਹਾਡੇ ਜਾ ਕੇ ਭਾਵੇਂ ਤਲਵੇ ਚੱਟ ਲਾਂ, ਤੁਸੀਂ ਮੇਰੀ ਗੱਲ ਫਿਰ ਵੀ ਨਹੀਂ ਸੁਣਦੇ। ਮੈਂ ਕਹਿਣਾ ਕੀ ਚਾਹੁੰਦਾ, ਤੁਸੀਂ ਇੱਥੇ ਆਉਂਦੇ ਕੀ ਲੈਣ ਹੋ? ਗੱਲ ਸਮਝਿਓ, ਅਸੀਂ ਕਿਹੜੀ ਚੀਜ਼ ਨਾਲ ਜੂਝ ਰਹੇ ਹਾਂ, ਤੁਸੀਂ ਸਾਡੀ ਕਿਵੇਂ ਮਦਦ ਕਰ ਸਕਦੇ ਹੋ? ਇਹ ਗੱਲ ਆਪਦੇ ਦਿਮਾਗ 'ਚ ਪਾ ਕੇ ਲੈ ਕੇ ਜਾਣੀ ਹੈ। ਕੋਈ ਤੁਹਾਡੇ ਤੇ ਦਬਾਅ ਨਹੀਂ, ਜੋ ਤੁਹਾਡਾ ਫੈਸਲਾ ਸਿਰ ਮੱਥੇ ਹੈ, ਕੋਈ ਤੁਹਾਡੇ ਨਾਲ ਨਾਰਾਜ਼ਗੀ ਨਹੀਂ ਹੈ। ਮੈਂ ਤੁਹਾਡਾ ਦੇਣਦਾਰ ਨੇ ਜਦ ਰਹਿੰਦੀ ਦੁਨੀਆ ਤੱਕ ਜਿੰਨਾ ਚਿਰ ਪ੍ਰਮਾਤਮਾ ਨੇ ਸਾਥ ਦਿੱਤਾ ਤੁਹਾਡਾ ਕਰਜ਼ਦਾਰ ਹਾਂ। ਤੁਸੀਂ ਲੋਕਾਂ ਨੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਮੇਰੇ ਦੁੱਖ ਨੂੰ ਜਿੰਨਾ ਨੇੜੇ ਤੋਂ ਵਾਚਿਆ, ਜਿੰਨਾ ਵੰਡਾਉਣ ਦੀ ਕੋਸ਼ਿਸ਼ ਕੀਤੀ ਕਰੀ ਹੈ, ਪ੍ਰਮਾਤਮਾ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ, ਲੰਬੀਆਂ ਉਮਰਾਂ ਬਖਸ਼ੇ। ਜੇ ਮੈਨੂੰ ਸਾਥ ਮਿਲਿਆ ਤੁਹਾਡੇ ਲੋਕਾਂ ਨਾਲ ਮਿਲਿਆ, ਤੁਹਾਡੀ ਹਮਦਰਦੀ ਮਿਲਿਆ, ਤੁਹਾਡੀਆਂ ਦੁਆਵਾਂ ਮਿਲੀਆਂ, ਤੁਹਾਡੀਆਂ ਅਰਦਾਸਾਂ ਮਿਲੀਆਂ, ਇਹਦੇ ਸਦਕਾ ਮੈਂ ਤੁਹਾਡੇ ਸਾਹਮਣੇ ਬੋਲਣ ਜੋਗਾ ਹੋਇਆ। ਇਸ ਕਰਕੇ ਸਰਕਾਰਾਂ ਨਾਲ, ਪ੍ਰਸ਼ਾਸਨ ਨਾਲ ਮੇਰੀਆਂ ਨਾਰਾਜ਼ਗੀਆਂ ਸ਼ੁਰੂ ਤੋਂ ਰਹੀਆਂ ਨੇ। ਜੋ ਜੋ ਜਿੰਨੀ ਕੁ ਕਾਰਵਾਈ ਹੁੰਦੀ ਹੈ, ਮੈਂ ਜੋ ਝੂਠ ਨਹੀਂ ਬੋਲਦਾ ਕਦੇ ਕਿਸੇ ਸਰਕਾਰ ਨਾਲ, ਕਿਸੇ ਭਗਵੰਤ ਮਾਨ ਨਾਲ ਆਪਣਾ ਕੋਈ ਨਿੱਜੀ ਵੱਟ ਦਾ ਰੌਲਾ ਨਹੀਂ, ਪਰੰਤੂ ਜਿਹੜੀ ਕਾਰਵਾਈ ਬਣਦੀ ਕਾਰਵਾਈ ਦੇਖੋ, ਮੇਰੇ ਪੁੱਤ ਨੇ ਗਾਣਾ ਗਾਇਆ ਸਕੇਪ ਗੋਟ, ਹੁਣ ਮੈਨੂੰ ਦੱਸੋ ਗਦਾਰ ਲੋਕੋ ਕੌਣ, ਜਿੱਤ ਗਿਆ ਕੌਣ, ਦੱਸੋ ਹਾਰ ਗਿਆ ਕੌਣ। ਉਹਨੇ ਇੱਕ ਸਰਕਾਰ ਨੂੰ ਉਲਾਂਭਾ ਦਿੱਤਾ ਵੀ ਤੁਸੀਂ ਸਾਨੂੰ ਮਾੜੇ ਕਰਕੇ ਹਰਾਤਾ, ਅਸੀਂ ਹਾਰ ਗਏ, ਪਰੰਤੂ ਹੁਣ ਜਿਹੜੇ ਜਿੱਤੇ ਤੁਸੀਂ ਇਹਨਾਂ ਦੇ ਹੱਕ 'ਚ ਰਹੋ। ਤੁਹਾਡੇ ਜਿੱਤੇ ਹੋ ਕਿ ਤੁਹਾਡੇ ਹੱਕਾਂ ਦੀ ਗੱਲ ਕਰਨਗੇ, ਤੁਸੀਂ ਇਸ ਗੱਲ ਦੇ ਉੱਤੇ ਬਾਅਦ 'ਚ ਕਰਿਓ। ਉਹ ਜਵਾਕ ਪੜ੍ਹਿਆ ਲਿਖਿਆ ਸੀ, ਉਹਨੂੰ ਇਸ ਗੱਲ ਦਾ ਪਤਾ ਸੀ। ਅੱਜ ਦੇਖੋ ਸੰਦੀਪ ਪਾਠਕ ਕੀ ਕਹਿੰਦਾ ਹੈ, ਪਾਣੀ ਦੇ ਬਾਰੇ ਉਹਦਾ ਕੀ ਬਿਆਨ ਹੈ। ਮੈਂ ਕੱਲ੍ਹ ਟਵੀਟ ਕੀਤਾ ਸੀਗਾ, ਤੁਸੀਂ ਵੇਖਿਆ ਹੋਣਾ ਸਾਰਿਆਂ ਨੇ। ਪਾਣੀ ਦੇ ਹੱਕ ਸਾਡਾ ਵੀ ਹੈ, ਉਹਨਾਂ ਦਾ ਵੀ ਹੈ। ਉਹ ਭਾਈ ਅਸੀਂ ਤਾਂ ਪਹਿਲਾਂ ਦੇ ਹੀ ਬੈਠੇ, ਤੂੰ ਐਮ ਐਫ ਦੇ ਹਿਸਾਬ ਨਾਲ ਜਾ ਕੇ ਦੇਖ ਲਾ, ਅਸੀਂ ਤਾਂ ਪਹਿਲੀ ਦਿਨ ਪੰਜਾਬ ਦੇ ਪੱਲੇ ਹੈ ਕੀ, ਕਿਉਂ ਬੰਜਰ ਬਣਾਉਣ ਤੇ ਤੁਲੇ ਹੋਏ ਤੁਸੀਂ? ਸਾਡੇ ਕੋਲ ਪਾਣੀ ਹੈ ਕਿੱਥੇ ਹੈ? ਪਾਣੀ ਸਾਨੂੰ ਦਿਖਾਈ ਦਿੰਦਾ ਜਦੋਂ ਸਾਡੇ ਘਰ ਢਹਿਣੇ ਹੁੰਦੇ ਹੜ੍ਹਾਂ ਦੇ ਨਾਲ, ਉਦੋਂ ਪਾਣੀ ਹੁੰਦਾ ਪੰਜਾਬ ਕੋਲੇ। ਬਾਕੀ ਬਾਕੀ ਰਹਿੰਦੇ ਸਾਲ ਦੇ ਵਿੱਚ ਪਾਣੀ ਸਾਡੇ ਕੋਲੇ ਕਿੱਥੇ ਹੁੰਦਾ? ਅੰਕੜੇ ਕੱਢ ਕੇ ਦੇਖੋ, ਹਰਿਆਣੇ ਕੋਲੇ ਸਾਡੇ ਨੂੰ ਅੰਕੜੇ ਦੇ ਮੁਤਾਬਕ ਪਾਣੀ ਜ਼ਿਆਦਾ ਹੈ। ਇਹ ਗੱਲਾਂ ਮੇਰੇ ਪੁੱਤ ਨੇ ਪਹਿਲਾਂ ਕਹੀਆਂ ਸੀ ਇਸ ਬਈਆਂ ਤੋਂ। ਕਿਉਂ ਲੜਾਈ ਜਾਂਦੇ ਹੋ ਸਾਨੂੰ? ਸਾਡਾ ਮੇਰਾ ਖਿਆਲ ਹੈ ਕੋਈ ਸਟੇਟਾਂ ਦਾ ਕੋਈ ਰੌਲਾ ਨਹੀਂ ਹੈਗਾ। ਚੰਦ ਲੋਕ ਆ ਜਿਹੜੇ ਰਾਜਨੀਤੀ ਨਾਲ ਸੰਬੰਧ ਰੱਖਣ ਵਾਲੇ ਸਾਨੂੰ ਮੁੱਦਾ ਬਣਾ ਕੇ ਸਾਡੇ ਅੱਗੇ ਪੇਸ਼ ਕਰ ਦਿੰਦੇ ਆ ਤੇ ਅਸੀਂ ਉੱਤੇ ਸਾਰਾ ਸਾਲ ਲੜਦੇ ਰਹਿੰਦੇ ਹਾਂ। ਇਹਨਾਂ ਗੱਲਾਂ ਨੂੰ ਉਹਨਾਂ ਨੇ ਪਹਿਲਾਂ ਇਹਨਾਂ ਬਾਨਵੇਂ ਦੇ ਬਾਨਵੇਂ ਨੂੰ ਵੰਗਾਰਿਆ ਸੀ ਤੇ ਇਹਨਾਂ ਨੇ ਬਾਨਵੇਂ ਦੇ ਬਾਨਵੇਂ ਚੀਕਾਂ ਵੱਜੀਆਂ ਸੀਗੀਆਂ। ਮੇਰੇ ਪੁੱਤ ਦੇ ਪਰਚੇ ਖੋਲ੍ਹਣ ਦੀਆਂ ਇਹਨਾਂ ਨੇ ਆਰਡਰ ਜਾਰੀ ਕਰਤੇ ਸੀ ਰਾਹ ਦੇ ਵਿੱਚ।
ਪਰ ਹੋਇਆ ਕੀ? ਹੋਇਆ ਉਹੀ ਕੁਝ ਜੋ ਕਹਿ ਕੇ ਗਿਆ ਸੀ। ਉਸੇ ਰੰਜਿਸ਼ ਦੇ ਅਧੀਨ ਸਰਕਾਰ ਨੇ ਗਿਣੀ ਮੱਥੀ ਚਾਲ ਦੇ ਅਧੀਨ ਉਹਦੀ ਸਿਕਿਉਰਿਟੀ ਵਾਪਸ ਕੀਤੀ ਵੀ ਇਹ ਐਸ ਵਾਈ ਐਲ ਦੀ ਗੱਲ ਕਰਦਾ, ਇਹਦੇ 'ਚ ਖਾੜਕੂ ਪੁਣਾ ਬੋਲਦਾ ਥੋੜਾ ਜਿਹਾ, ਇਹਦਾ ਨੀਵੀਂ ਘਰੋਂ ਧੌਣ ਵਾਲੀ। ਸਿਕਿਉਰਿਟੀ ਵਾਪਸ ਲਈ ਬਿਨਾਂ ਕਿਸੇ ਰੀਜਨ ਤੋਂ। ਸਿਕਿਉਰਿਟੀ ਲੱਗਦੀ ਹੈ ਤਾਂ ਵੀ ਫੀਲਡ ਦੀ ਰਿਪੋਰਟ ਜਾਂਦੀ ਹੈ ਪੁਲਿਸ ਦਾ, ਕਿ ਡੀਐਸਪੀ ਪੜਤਾਲ ਕਰਕੇ ਇਲਾਕੇ 'ਚੋਂ ਪੁੱਛ ਕੇ ਫਿਰ ਉਹਦੀ ਉਹਨੂੰ ਗਨਮੈਨ ਥਰਾਈ ਹੁੰਦੇ ਨੇ, ਤੇ ਜੇ ਹਟਾਈ ਜਾਂਦੀ ਹੈ ਫਿਰ ਵੀ ਸਿਵਲ ਜਿਹੜੀ ਇੰਟੈਲੀਜੈਂਸ ਦੀ ਰਿਪੋਰਟ ਜਾਂਦੀ ਹੈ, ਫਿਰ ਸਿਕਿਉਰਿਟੀ ਹਟਾਈ ਜਾਂਦੀ ਹੈ। ਇੱਥੇ ਇਹਨਾਂ ਨੇ ਕਿਸੇ ਨੂੰ ਪੁੱਛਣਾ ਸਮਝਿਆ ਹੀ ਨਹੀਂ, ਚੁੱਪਚਾਪ ਸਿਕਿਉਰਿਟੀ ਵਾਪਸ ਲੈ ਲਈ, ਅਨਾਉਂਸ ਵੀ ਕਰਤੀ। ਜਿਹੜੀ ਚੀਜ਼ ਦੀ ਸਹੁੰ ਚੱਕਦੇ ਆ ਵੀ ਅਸੀਂ ਭੇਦ ਗੁਪਤ ਰੱਖਾਂਗੇ, ਉਹ ਸਹੁੰ ਦੀ ਲੱਜ ਵੀ ਨਹੀਂ ਰੱਖੀ, ਸਹੁੰ ਅਨਾਉਂਸ ਕਰਤੀ ਤੇ ਚੌਵੀ ਘੰਟਿਆਂ 'ਚ ਮੇਰੇ ਪੁੱਤ ਦਾ ਕਤਲ ਕਰਵਾਤਾ। ਤੇ ਇੱਕ ਵੀ ਜ਼ਿੰਮੇਵਾਰ ਬੰਦਾ ਸਰਕਾਰ ਦੇ ਵਿੱਚ ਸਰਕਾਰ ਨੇ ਨੋਮੀਨੇਟ ਨਹੀਂ ਕੀਤਾ ਵੀ ਇੱਥੋਂ ਸਿਕਿਉਰਿਟੀ ਲੀਕ ਹੋਈ, ਆਹ ਅਫਸਰ ਜ਼ਿੰਮੇਵਾਰ ਸੀ, ਇਹਦੀ ਗਲਤੀ ਦੇ ਨਾਲ ਸਾਡਾ ਇੱਕ ਨੌਜਵਾਨ ਹੋਣਹਾਰ ਜਿਹੜਾ ਕਮਾਊ ਪੁੱਤ ਸਰਕਾਰ ਦਾ ਮਾਰਿਆ ਗਿਆ। ਇੱਕ ਵੀ ਬੰਦੇ ਨੇ ਅੱਜ ਤੱਕ ਉਸ ਦੇ ਉੱਤੇ ਕੋਈ ਜਾਂਚ ਬਿਠਾਉਣ ਦਾ ਜਾਂ ਕਿਸੇ ਨੂੰ ਦੋਸ਼ੀ ਤੋਂ ਕਰਨ ਦਾ, ਸਗੋਂ ਉਹ ਲੋਕ ਐਮਪੀ ਦੀ ਟਿਕਟਾਂ ਦੀ ਤਿਆਰੀ ਕਰ ਰਹੇ ਨੇ। ਸਮਾਂ ਆਉਣ ਤੇ ਉਹ ਲਾਜ ਤੁਸੀਂ ਰੱਖਣੀ ਹੈ, ਤੁਹਾਡੇ ਸਾਹਮਣੇ ਅਪੀਲ ਕਰਨੀ ਹੈ। ਇੰਨੀ ਜੋਗਾਈਆਂ, ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ, ਕਿਸੇ ਨੂੰ ਮੇਰੀ ਜ਼ਬਾਨੋਂ ਕੋਈ ਗੱਲ ਨਾ ਚੰਗੀ ਲੱਗੀ ਹੋਵੇ, ਤੁਸੀਂ ਸਾਰੇ ਮਾਫ ਕਰਨ ਯੋਗ ਹੋ।